ਸਟੀਲ ਦੀ ਟਰਾਲੀ ਤਾਂ ਬਹੁਤ ਕੋਸਟਲੀ ਹੈ, ਮੰਨ ਲਓ ਖਰਚੇ ਦੇ ਜ਼ਿਆਦਾ ਆ ਜਾਂਦਾ, ਪਰ ਗਾਹਕ ਉਹਨੂੰ ਜੇ ਕੋਈ ਜ਼ਿਆਦਾ ਲੰਮਾ ਸਮਾਂ ਵਰਤਦਾ ਜਾਂ ਕੋਈ ਇਹ ਟਰਾਲੀਆਂ ਜਿਵੇਂ ਬਣਦੀਆਂ, ਇਹ ਬਾਹਲੇ ਸ਼ੌਂਕੀਆ ਤੌਰ ਤੇ ਜਿਵੇਂ ਕੋਈ ਖਰਚਾ ਕਰ ਲੈਂਦੇ ਆ, ਕੋਈ ਲੇਜ਼ਰ ਕਟਿੰਗ ਦਾ ਸਮਾਨ ਆ ਗਿਆ, ਅਸੈਸਰੀ ਮਹਿੰਗੀ ਲਵਾ ਲਈ, ਲਾਈਟਿੰਗ ਕਰਵਾ ਲਈ। ਆਮ ਬੰਦੇ ਦੇ ਰੰਗ ਰੁੰਗ ਜਿੰਨੇ ਖਰਚੇ ਜਾਂ ਛੋਟੇ ਮੋਟੇ ਤਾਂ ਲਾਈਟਿੰਗ ਲੂਟਿੰਗ ਹੀ ਖਾ ਜਾਂਦੀ ਹੈ ਜੀ। ਹੌਲੇ ਭਾਰੇ ਦਾ ਨਹੀਂ ਕੋਈ ਬਾਹਲਾ ਮੈਟਰ ਕਰਦਾ ਵੀ ਕੀ ਤੁਹਾਡਾ ਹੌਲਾ ਕਿ ਭਾਰਾ, ਇਹਨੂੰ ਕਿੰਨਾ ਵਜਨ ਲੱਗਿਆ, ਪਰ ਉਹ ਬਣਿਆ ਕਿਵੇਂ ਹੈ, ਉਹਨੂੰ ਬਣਾਇਆ ਕਿਸ ਤਰੀਕੇ ਨਾਲ ਆ, ਉਹਦੀ ਲਾਈਫ ਫਿਰ ਪਤਾ ਲੱਗਣਾ। 20 ਸਾਲ ਤਾਂ ਇਹਨੂੰ ਕੋਈ ਤੇ ਕੁਛ ਨਹੀਂ ਹੁੰਦਾ ਟਰਾਲੀ ਨੂੰ ਜਮਾਂ ਹੀ, 10-12 ਸਾਲ ਤਾਂ ਸਾਡਾ ਰੰਗ ਹੀ ਨਹੀਂ ਖਰਾਬ ਹੁੰਦਾ। ਸੋਲਰ ਸਿਸਟਮ ਦੀ ਇੱਕ ਸੋਲਰ ਪੈਨਲ, ਤੁਰਦੇ ਫਿਰਦੇ ਸੋਲਰ ਪੈਨਲ ਬਣਿਆ ਸੀ ਜੀ ਸਾਡਾ, ਉਹ ਤੁਰਦਾ ਫਿਰਦਾ ਸੋਲਰ ਪੈਨਲ ਸੀਗਾ ਵੀ ਜੇ ਕਿਸੇ ਨੂੰ ਇੱਕ ਖੇਤ ਤੋਂ ਦੂਜੀ ਖੇਤ ਜਾਣਾ ਉਹਨੂੰ ਲਿਜਾ ਸਕਦੇ ਸੀ। ਸਟੀਲ ਦੀ ਟਰਾਲੀ ਲਾ ਲਈ ਵੀਰੇ ਆਏ ਵੀ ਉਹਦੀ ਜ਼ਰੂਰਤ ਸੀ ਕਿਸੇ ਫਾਰਮਰਾਂ ਨੂੰ, ਜਿਹਨੂੰ ਅੱਜ ਵੀ ਹੁੰਦੀ ਹੈ ਲੈ ਜਾਂਦੇ ਆ। ਮੰਨ ਲਓ ਜੇ ਕੋਈ ਬਣਾਉਂਦਾ, ਕੋਈ ਪੈਸੇ ਖਰਚਾ ਕਰਨਾ ਚਾਹੁੰਦਾ ਤਾਂ ਉਹ ਲੈ ਜਾਂਦਾ ਬਣਾ ਕੇ। ਸਟੀਲ ਦੀ ਟਰਾਲੀ ਤਾਂ ਬਹੁਤ ਕੋਸਟਲੀ ਹੈ, ਮੰਨ ਲਓ ਖਰਚੇ ਦੇ ਜ਼ਿਆਦਾ ਆ ਜਾਂਦਾ, ਪਰ ਗਾਹਕ ਉਹਨੂੰ ਜੇ ਕੋਈ ਜ਼ਿਆਦਾ ਲੰਮਾ ਸਮਾਂ ਵਰਤਦਾ ਜਾਂ ਕੋਈ ਗਡੋਆ ਫਾਰਮ ਵਾਲੇ ਜਾਂ ਡੇਅਰੀ ਫਾਰਮਿੰਗ ਲਈ ਜਿਹੜੇ ਬੰਦੇ ਬਣਾਉਂਦੇ ਆ ਉਹ ਹੀ ਵਰਤਦੇ ਆ। ਆਮ ਆਪਣੇ ਜਿਹੜੇ ਐਗਰੀਕਲਚਰ ਲੈਂਡ ਦੇ ਵਿੱਚ ਬਹੁਤ ਘੱਟ ਲੋਕਾਂ ਨੇ ਬਣਾਈ ਹੈ। ਠੀਕ ਹੈ, ਬਹੁਤ ਵਧੀਆ, ਉਹਦੀ ਕੋਈ ਰਿਪੇਅਰ ਨਹੀਂ ਪੈਂਦੀ, ਉਹਦੀ ਮੇਨਟੇਨੈਂਸ ਤਾਂ ਹੈ ਹੀ ਨਹੀਂ, ਲਾਈਫ ਟਾਈਮ ਦੀ ਕੋਈ ਨਾ ਉਹਨੇ ਗਲਣਾ ਨਹੀਂ, ਕੁਛ ਖਰਾਬ ਨਹੀਂ ਹੋਣਾ, ਕੁਛ ਵੀ ਨਹੀਂ। ਉਹਨੂੰ ਸਮਾਨ ਜ਼ਿਆਦਾ ਜਿਹੜਾ ਕੋਈ ਜਿੱਥੇ ਲੋਹਾ ਵਰਤਿਆ ਉਹ ਟਾਟਾ ਦਾ, ਬਾਕੀ ਉਹਨੂੰ ਸਾਰੀ ਸਟੀਲ ਲੱਗੀ ਹੋਈ ਹੈ 304 ਦੀ। ਸਟ੍ਰੈਚਰ ਦੀ ਗੱਲ ਕਰੀਏ ਜੇ ਆਪਾਂ ਮੰਨ ਲਓ ਜਦੋਂ ਗ੍ਰੇਡਾਂ 'ਤੇ ਜਾਂਦੀ ਹੈ, ਦੋ ਤਿੰਨ ਤਰ੍ਹਾਂ ਦੇ ਗ੍ਰੇਡ ਉਹਦੇ 'ਚ ਬਣਦੇ ਆ ਟਰਾਲੀ ਦੇ, ਚੰਗੀ ਮਾੜੀ ਦੇ। ਫਿਰ ਜਿਹੜਾ ਥੱਲੇ ਵਾਲਾ ਸਟ੍ਰੈਚਰ ਹੈ ਕੋਈ ਟਾਟਾ ਦਾ ਲਵਾ ਲੈਂਦਾ, ਕੋਈ ਸਿੰਪਲ ਲਵਾ ਲੈਂਦਾ, ਫਿਰ ਵੀ ਤੁਸੀਂ ਮੰਨ ਕੇ ਚੱਲੋ ਕੋਈ ਉਹ 3.5 ਲੱਖ ਪਲੱਸ ਚਾ ਵੜਦੀ ਟਰਾਲੀ। ਅਸੀਂ ਸਫਾਈ ਤੇ ਸਧਾਈ 'ਤੇ ਬਹੁਤ ਜ਼ੋਰ ਲਾਉਂਦੇ ਹਾਂ ਵੀ ਸਾਡੀ ਟਰਾਲੀ ਦੀ ਅਸੀਂ ਮੰਨਦੇ ਹਾਂ, ਸਾਡਾ ਵੀ ਮੰਨਣਾ ਅਤੇ ਸਾਡੇ ਗਾਹਕ ਵੀ ਮੰਨਦੇ ਆ। ਅਸੀਂ ਲਾਈਫ ਬਹੁਤ ਮੰਨ ਕੇ ਚੱਲਦੇ ਹਾਂ ਵੀ ਕੋਈ ਥਾਂ ਨਹੀਂ ਛੱਡਦੇ, ਲੋਹਾ ਲਾਉਣਾ ਜਾਂ ਉਹਨੂੰ ਜਿਵੇਂ ਹੁਣ ਤੁਸੀਂ ਪੇਂਟ ਕਰਦੇ ਦੇਖਿਆ ਹੀ ਹੈ, ਨਵੀਂ ਟਰਾਲੀ ਨੂੰ ਅਸੀਂ ਸਾਰੀ ਨੂੰ ਹੀ ਰੇਕ ਮਾਰ ਮਾਰ ਕੇ ਪੇਂਟ ਕਰਨਾ। ਇਹ ਦੋ ਚਾਰ ਚੀਜ਼ਾਂ ਦਾ ਅਸੀਂ ਬਹੁਤ ਜ਼ਿਆਦਾ ਧਿਆਨ ਰੱਖਦੇ ਹਾਂ। ਲਾਈਫ ਵੱਧ ਰਹੂਗੀ ਸੰਦ ਦੀ, ਹੌਲੇ ਭਾਰੇ ਦਾ ਨਹੀਂ ਕੋਈ ਬਾਹਲਾ ਮੈਟਰ ਕਰਦਾ ਵੀ ਕੀ ਤੁਹਾਡਾ ਹੌਲਾ ਕਿ ਭਾਰਾ, ਇਹਨੂੰ ਕਿੰਨਾ ਵਜਨ ਲੱਗਿਆ, ਪਰ ਉਹ ਬਣਿਆ ਕਿਵੇਂ ਹੈ, ਉਹਨੂੰ ਬਣਾਇਆ ਕਿਸ ਤਰੀਕੇ ਨਾਲ ਆ, ਉਹਦੀ ਲਾਈਫ ਫਿਰ ਪਤਾ ਲੱਗਣਾ। ਉਹ ਇਹ ਤਾਂ ਇੱਕ ਫੇਕ ਹੀ ਹੋਊਗਾ ਜੇ ਮੈਂ ਕੋਈ ਕਿਸੇ ਟਰਾਲੀ ਦੀ ਉਮਰ ਤੈਅ ਕਰ ਦੂੰਗਾ। ਉਮਰ ਜ਼ਿਆਦਾਤਰ ਸਾਡੇ ਨਾਲੋਂ ਜ਼ਿਆਦਾ ਕੁਛ ਤਾਂ ਗਾਹਕ ਹੀ ਤੈਅ ਕਰਦਾ ਵੀ ਮੈਂ ਉਹਦੀ ਸਾਂਭ ਸੰਭਾਲ ਕਿਹੋ ਜਿਹੀ ਹੈ। ਜੇਕਰ ਉਹਦੀ ਸਾਂਭ ਸੰਭਾਲ ਪ੍ਰੋਪਰ ਨਹੀਂ ਢੰਗ ਦੀ, ਫਿਰ ਤਾਂ ਉਹਦੀ ਲਾਈਫ ਤੁਸੀਂ 5-7 ਸਾਲ ਹੀ ਕਹਿ ਸਕਦੇ ਹੋ। ਪਰ ਫਿਰ ਵੀ ਸਾਡੀਆਂ ਟਰਾਲੀਆਂ ਜਦੋਂ ਦੀ ਸਾਡੀ ਸਟਾਰਟਿੰਗ ਹੈ, ਸਾਡੀ ਇੱਕ ਵੀ ਟਰਾਲੀ ਦੀ ਅੱਜ ਤੱਕ ਕੋਈ ਗਲਣ ਦੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਈ। ਖਾਸ ਸਪੈਸ਼ਲ ਬਣਾਉਂਦੇ ਆ ਜੀ, ਜਿਵੇਂ ਸਾਈ ਦੇ ਸਪੈਸ਼ਲ ਕੋਈ ਮਹਿੰਗੇ ਪ੍ਰੋਡਕਟ ਬਣਦੇ ਆ, ਜਿਵੇਂ ਹੁਣ ਤੁਸੀਂ ਟਰਾਲਾ ਦੇਖਿਆ, ਇੱਕ ਟਰਾਲੀ ਮਗਰ ਬਣੀ ਜਾਂਦੀ ਹੈ ਬਾਈ, ਉਹ ਆਪਣੇ ਸੁਖਨੇ ਤੋਂ ਸਾਡਾ ਦੋਸਤ ਆ, ਪਾਇਲਟ ਆ ਮੁੰਡਾ, ਇਹ ਟਰਾਲੀਆਂ ਜਿਵੇਂ ਬਣਦੀਆਂ, ਇਹ ਬਾਹਲੇ ਸ਼ੌਂਕੀਆ ਤੌਰ ਤੇ ਜਿਵੇਂ ਕੋਈ ਖਰਚਾ ਕਰ ਲੈਂਦੇ ਆ, ਕੋਈ ਲੇਜ਼ਰ ਕਟਿੰਗ ਦਾ ਸਮਾਨ ਆ ਗਿਆ, ਅਸੈਸਰੀ ਮਹਿੰਗੀ ਲਵਾ ਲਈ, ਲਾਈਟਿੰਗ ਕਰਵਾ ਲਈ। ਆਮ ਬੰਦੇ ਦੇ ਰੰਗ ਰੁੰਗ ਜਿੰਨੇ ਖਰਚੇ ਜਾਂ ਛੋਟੇ ਮੋਟੇ ਤਾਂ ਲਾਈਟਿੰਗ ਲੂਟਿੰਗ ਹੀ ਖਾ ਜਾਂਦੀ ਹੈ ਜੀ। 16-7 ਦਾ ਟਰਾਲਾ ਜੀ, ਜਿਵੇਂ ਨਵੇਂ ਟਾਇਰਾਂ ਨਾਲ ਇਹ ਲਗਭਗ 4 ਲੱਖ ਦੇ ਆਸ-ਪਾਸ ਇਹ ਕੰਪਲੀਟ ਹੋਇਆ ਜੀ। ਸਿਸਟਮ ਇਹਦੇ 'ਚ ਆਮ ਹੈ ਜੀ, ਇਹਦੇ 'ਚ ਹਿੱਸਾ ਬਹੁਤ ਚੰਗਾ ਵਰਤਿਆ, ਟਾਇਰ ਇਹਦੇ 'ਚ ਨਵੇਂ ਆ। ਸਮਾਨ ਜਿੱਥੇ ਸਾਨੂੰ ਜ਼ਰੂਰਤ ਹੈ ਅਸੀਂ ਉੱਥੇ ਟਾਟਾ ਦਾ ਵਰਤਿਆ, ਜਿੱਥੇ ਸਾਨੂੰ ਬਾਹਲੀ ਜ਼ਰੂਰਤ ਨਹੀਂ ਗੀ ਉੱਥੇ ਅਸੀਂ ਆਮ ਕੋਈ ਟਾਟਾ ਦਾ ਨਹੀਂ ਵਰਤਿਆ, ਆਮ ISI brand ਦਾ ਕੋਈ ਵੀ ਸਮਾਨ ਲੈ ਕੇ ਵਰਤਿਆ ਗਿਆ। ਹੁੱਕ ਹੱਕ ਬਹੁਤ ਲੰਮੇ ਵਾਸ਼ ਵਾਸ਼ ਲਾ ਕੇ ਲੱਗੀ ਹੈ। ਇੱਕ ਇਹ ਆਟੋਮੈਟਿਕ ਲੌਕ ਦੇ ਨਾਲ ਆ ਵੀ ਮੰਨ ਲਓ ਜੇ ਅਸੀਂ ਆਪੇ ਟਰਾਲੀ ਚੱਕਦੇ ਹਾਂ, ਆਪਣੇ ਕੋਲ ਖੁੱਲ੍ਹ ਜੂਗਾ, ਆਪਣੇ ਆਪੇ ਲੌਕ ਹੋ ਜੂਗਾ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਿੱਕੀ ਮੋਟੀ ਗਾਹਕ ਨੂੰ ਪਰੇਸ਼ਾਨੀ ਦੇਣ ਵਾਲੀਆਂ ਜਿਹੜੀਆਂ ਚੀਜ਼ਾਂ, ਉਹ ਸਾਰੀਆਂ ਕੱਢੀਆਂ ਵੀ ਇਹਦੇ ਚੋਂ। ਪਰੇਸ਼ਾਨੀਆਂ ਆਉਂਦੀਆਂ ਜੀ, ਜਿਵੇਂ ਟਾਈਮ ਪੈ ਕੇ ਕੋਈ ਡਾਲੇ ਸਾਈਡ ਤੇ ਕਰੇ ਆ, ਕੋਈ ਸਾਲ 6 ਮਹੀਨਿਆਂ 'ਚ ਡਾਲੇ ਲਮਕ ਗਏ, ਜਾਂ ਕੋਈ ਹੁੱਕਾਂ ਘਸ ਗਈਆਂ, ਜਾਂ ਤੁਹਾਡੇ ਹਿੱਸੇ ਹੱਲ ਗਏ, ਜਾਂ ਟਰਾਲੀ ਦਾ ਲੌਕ ਲੂਕ ਜਿਹੜੇ ਆਟੋਮੈਟਿਕ ਲਾਏ ਆਪਾਂ ਉਹ ਲੱਗਿਆ ਰਹਿ ਗਿਆ ਤੇ ਤੁਸੀਂ ਟਰਾਲਾ ਚੁਕਾਇਆ ਉਹ ਫੜਿਆ ਗਿਆ, ਜਾਂ ਕੋਈ ਜਿੱਕ 'ਚ ਫਾਲਟ, ਕੋਈ ਪਾਈਪ ਆ ਲਾਈਨ ਜਿਹੜੀ ਜਿੱਕ ਦੀ ਹਾਈਡ੍ਰੋਲਿਕ ਪਾਈਪ ਸਿਸਟਮ ਹੈ ਉਹ ਮਾੜਾ ਲੱਗ ਗਿਆ, ਉਹ ਖਰਾਬ ਹੋਇਆ ਰਹਿੰਦਾ। ਇਹੋ ਜਿਹੀ ਕੋਈ ਸਮੱਸਿਆ ਵਾਲਾ ਕੋਈ ਛੱਡਦੇ ਨਹੀਂ। ਸੋਲਰ ਸਿਸਟਮ ਦੀ ਇੱਕ ਸੋਲਰ ਪੈਨਲ, ਤੁਰਦੇ ਫਿਰਦੇ ਸੋਲਰ ਪੈਨਲ ਬਣਿਆ ਸੀ ਜੀ ਸਾਡਾ, ਉਹ ਤੁਰਦਾ ਫਿਰਦਾ ਸੋਲਰ ਪੈਨਲ ਸੀਗਾ ਵੀ ਜੇ ਕਿਸੇ ਨੂੰ ਇੱਕ ਖੇਤ ਤੋਂ ਦੂਜੀ ਖੇਤ ਜਾਣਾ ਉਹਨੂੰ ਲਿਜਾ ਸਕਦੇ ਸੀ। ਉਹਨੂੰ ਲਿਜਾਣ ਵਾਸਤੇ ਸਾਨੂੰ ਅਸੀਂ ਟਰੈਕਟਰ ਮਗਰੋਂ ਪੈਂਦੀ ਕਰਤੀ, ਫੋਲਡਿੰਗ ਸੀਗੀ, ਘੁੰਮਦੀ ਸੀ, ਡਾਇਰੈਕਸ਼ਨ ਦੇ ਮੁਤਾਬਕ ਉਹ ਸਾਰੇ ਪਾਸਿਆਂ ਨੂੰ ਉਹ ਕਵਰ ਕਰਦੀ ਸੀ। ਆਈ ਸੀ, ਪਰ ਉਹ ਜ਼ਿਆਦਾ ਆਪਣੇ ਲੋਕਾਂ ਨੂੰ ਨਹੀਂ, ਉਹ ਜ਼ਿਆਦਾ ਜਿਵੇਂ ਰਾਜਸਥਾਨ ਜਾਂ ਉੱਧਰ MP ਵਾਲੇ ਉਹ ਲੋਕ ਜ਼ਿਆਦਾ ਪਸੰਦ ਕਰਦੇ ਆ। ਦੀ ਜ਼ਰੂਰਤ ਮੰਨ ਲਓ ਲੋੜ ਕਾਢ ਦੀ ਜਿਵੇਂ ਕਹਿੰਦੇ ਆ ਮਾਂ, ਉਹ ਗਾਹਕ ਦੀ ਜ਼ਰੂਰਤ ਸੀਗੀ। ਗਾਹਕ ਨੂੰ ਲੱਗਿਆ ਯਾਰ ਮੈਂ ਇੱਕੋ ਸੋਲਰ ਤੋਂ ਵੀ ਦੋ ਥਾਈਂ ਕੰਮ ਲਵਾਂ। ਇੱਕ ਦੂਜਾ ਜਿਹੜਾ ਚੋਰੀ ਤੋਂ ਬਚਿਆ, ਵੀ ਚੋਰੀ ਹੁੰਦੀਆਂ ਸੀ ਸਮਾਨ, ਉਹਦੇ ਤੋਂ ਬਚਣ ਵਾਸਤੇ ਉਹਨੇ ਕਿਹਾ ਵੀ ਮੈਂ ਘਰੇ ਵੀ ਲਿਆਵਾਂ ਵਾਲੂ ਵਿਹਲੇ ਟਾਈਮ, ਉਹਦੇ ਕਰਕੇ ਫਿਰ ਉਹਨਾਂ ਨੇ ਉਹ ਬਣਵਾਈ ਸਾਡੇ ਕੋਲੋਂ। ਉਹ ਹੋਰ ਵੀ ਬਣੀਆਂ ਇੱਕ ਦੋ। ਸਾਰੇ ਸੰਦ ਲਾਲੀ ਬਾਈ ਆਪਣੇ ਕੋਲੇ ਔਨ ਆਰਡਰ ਤੇ ਤਿਆਰ ਹੈ। ਮੰਨ ਲਓ ਇੱਕ ਟਰਾਲੀ ਹੈ, ਕਲਟੀਵੇਟਰ ਹੈ ਜਾਂ ਇੱਕ ਕਰਾਹਾ ਜਿੰਦਰੀ, ਇਹ ਤਾਂ ਆਪਣੇ ਮਿਲ ਜਾਂਦੇ ਆ। ਮੰਨ ਲਓ ਜੇ ਕਿਸੇ ਨੇ ਕੋਈ ਹੋਰ ਆਰਡਰ ਤੇ ਵੀ ਸੰਦ ਤਿਆਰ ਕਰਾਉਣਾ ਹੈ, ਉਹ ਆਪਾਂ ਨੂੰ ਟਾਈਮ ਦੇਣਾ ਪੈਂਦਾ ਥੋੜ੍ਹਾ ਜਿਹਾ, ਵੀ ਮੌਕੇ ਤੇ ਛੇਤੀ ਤਾਂ ਨਹੀਂ ਬਣਦਾ ਕਿਉਂਕਿ ਰਸ਼ ਰਹਿੰਦਾ ਕੰਮ ਦਾ, ਤੇ ਟਾਈਮ ਦੇ ਕੇ ਆਪਾਂ ਤੋਂ ਕੋਈ ਵੀ ਸੰਦ ਆਪਦੀ ਮਰਜ਼ੀ ਨਾਲ ਵੀ ਤਿਆਰ ਕਰਵਾ ਸਕਦੇ। ਉਹ ਤਾਂ ਜਿੰਦਰੀ ਹੈ ਜੀ, ਜਿੰਦਰੀ ਫੋਲਡਿੰਗ ਵਾਸਤੇ ਨਾ, ਜਿੰਦਰੀ ਨੂੰ ਇੱਕੋ ਜਿੰਦਰੀ ਜਿਹਨੂੰ ਆਪਾਂ ਕਹਿ ਦਈਏ 1 in 4 ਜਾਂ 1 in 2, ਮੰਨ ਲਓ ਇੱਕ ਜਿੰਦਰੀ ਚਾਰ ਕੰਮ ਵੀ ਕਰਦੀ ਹੈ, ਦੋ ਵੀ ਕਰਦੀ ਹੈ। ਇੱਕ ਤਾਂ ਜਿੰਦਰੀ ਫਿਕਸ ਹੈ, ਇੱਕ ਜਿੰਦਰੀ ਚਾਰੇ ਪਾਸੇ ਨੂੰ ਘੁੰਮ ਕੇ ਵੱਟ ਵੱਢ ਲਓ, ਵੱਟਾਂ ਨਾਲ ਮਿੱਟੀ ਲਾ ਲਓ, ਖਾਲ ਪਾ ਲਓ, ਤੁਸੀਂ ਵੱਟਾਂ ਪਾ ਲਓ, ਤੁਸੀਂ ਬੈੱਡ ਬਣਾ ਲਓ, ਉਹੀ ਜਿੰਦਰੀ ਸਾਰੇ ਕੰਮ ਸਾਡੇ ਕਰਦੀ ਹੈ। ਉਹਨੂੰ ਬੈੱਡ ਦਾ ਕੰਮ ਵੀ ਅਸੀਂ ਕਰਾਉਂਦੇ ਹਾਂ ਉਹਦੇ ਕੋਲ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਮਾਂ ਮੈਂ ਕਿਸੇ ਟਰਾਲੀ ਦੀ ਜਾਂ ਉਮਰ ਨਹੀਂ ਲਿਖ ਸਕਦਾ, ਉਹ ਗਾਹਕ ਦੀ ਸੰਭਾਈ ਤੇ ਡਿਪੈਂਡ ਕਰਦਾ। ਪਰ ਅਸੀਂ ਟਰਾਲੀ ਜਿਹੜੀ ਬਣਾਉਂਦੇ ਹਾਂ ਕੋਸ਼ਿਸ਼ ਕਰਦੇ ਹਾਂ ਵੀ ਬਹੁਤ ਲੰਮਾ ਸਮਾਂ ਚੱਲੇ। ਅੱਜ ਤੁਸੀਂ ਮੰਨ ਕੇ ਚੱਲੋ ਕਿ 20 ਸਾਲ ਤਾਂ ਇਹਨੂੰ ਕਿਤੇ ਕੁਛ ਨਹੀਂ ਹੁੰਦਾ ਟਰਾਲੀ ਨੂੰ ਜਮਾਂ ਹੀ, 10-12 ਸਾਲ ਤਾਂ ਸਾਡਾ ਰੰਗ ਹੀ ਨਹੀਂ ਖਰਾਬ ਹੁੰਦਾ। ਨੋਰਮਲ ਕਿਸਾਨ ਦੀ ਜੀ ਇੱਛਾ ਦੇ ਅਨੁਸਾਰ ਮੰਨ ਲਓ ਗਾਹਕ ਸਾਡੇ ਕੋਲੋਂ 1.5 ਲੱਖ ਦੀ ਟਰਾਲੀ ਵੀ ਲਿਜਾ ਰਿਹਾ ਤੇ ਸਾਡੇ ਕੋਲੋਂ 2.5 ਲੱਖ ਦੀ ਵੀ ਲਿਜਾ ਰਿਹਾ।